ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਨਵੀਆਂ ਕੱਢੀਆਂ ਗਈਆਂ ਅਸਾਮੀਆਂ ਬਾਰੇ। ਤਨਖਾਹ ਦੀ ਗੱਲ ਕਰੀਏ, ਗਿਆਰਾਂ ਹਜ਼ਾਰ ਪੰਜ ਸੌ ਰੁਪਇਆ ਤਨਖਾਹ ਰਹਿ ਜਾਣੀ ਹੈ ਜੀ। ਸਿੱਧੀ ਭਰਤੀ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਹੁਣ ਗੱਲ ਕਰਦੇ ਹਾਂ ਪੋਸਟ ਨੇ। ਡਾਇਰੈਕਟਰ ਡਿਫੈਂਸ ਸਰਵਿਸ ਪੰਜਾਬ ਵੱਲੋਂ ਨਵੀਆਂ ਅਸਾਮੀਆਂ ਕੱਢ ਦਿੱਤੀਆਂ ਨੇ। ਯੋਗ ਉਮੀਦਵਾਰ ਅੱਜ ਹੀ ਅਪਲਾਈ ਕਰੋ। ਅਪਲਾਈ ਕਰਨਾ ਕਿਵੇਂ, ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਡਿਟੇਲ ਤੇ।
ਹਾਂਜੀ, ਹੁਣ ਗੱਲ ਕਰਦੇ ਹਾਂ ਦਫ਼ਤਰ ਰਜਿਸਟਰ ਡਿਪਟੀ ਕਮਿਸ਼ਨਰ ਮਾਨਸਾ ਵੱਲੋਂ, ਠੀਕ ਹੈ, ਜਨਤਕ ਇਸ਼ਤਿਹਾਰ ਕੱਢਿਆ ਗਿਆ ਜੀ। ਉਹਨਾਂ ਕਿਹਾ ਮਾਨਸਾ ਜ਼ਿਲ੍ਹੇ ਵਿੱਚ ਅਸ਼ਟਾਮ ਫਰੋਸ਼ਾਂ ਦੀਆਂ ਖਾਲੀ ਪਈਆਂ ਸਤਾਈ ਅਸਾਮੀਆਂ ਨੂੰ ਭਰਨ ਲਈ ਮਿਤੀ ਸੱਤ ਨੌ ਤੇਈ ਨੂੰ ਅਖਬਾਰ ਦਾ ਟ੍ਰਿਬਿਊਨ ਅਤੇ ਜਗਬਾਣੀ 'ਚ ਇਸ਼ਤਿਹਾਰ ਪ੍ਰਕਾਸ਼ਿਤ ਕਰਵਾਇਆ ਗਿਆ ਸੀ ਯੋਗ ਉਮੀਦਵਾਰਾਂ ਪਾਸੋਂ, ਠੀਕ ਹੈ ਜੀ। ਉਹਨਾਂ ਦੇ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਹੁਣ ਇਹਨਾਂ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਹੈ ਜੋ ਚਾਰ ਦੋ ਦੋ ਹਜ਼ਾਰ ਚੌਵੀ ਨੂੰ ਹੈ ਜੀ, ਠੀਕ ਹੈ ਜੀ। ਕਿੱਥੇ ਹੋਣੀ ਹੈ ਜੀ? S D K L D A V, ਠੀਕ ਹੈ, ਸੀਨੀਅਰ ਸੈਕੰਡਰੀ ਸਕੂਲ ਵਿੱਚ ਹੈ ਜੀ, ਵਾਟਰ ਵਰਕਸ ਰੋਡ ਮਾਨਸਾ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਰੱਖੀ ਗਈ ਹੈ ਜੀ, ਠੀਕ ਹੈ ਜੀ। ਇਸ ਪ੍ਰੀਖਿਆ ਵਿੱਚ ਹਾਜ਼ਰ ਹੋਣ ਲਈ, ਠੀਕ ਹੈ ਜੀ, ਸਕਰੀਨਿੰਗ ਉਪਰੰਤ ਯੋਗ ਪਾਏ ਗਏ ਉਮੀਦਵਾਰਾਂ ਨੂੰ ਦਾਖਲਾ ਪੱਤਰ, ਠੀਕ ਹੈ, ਐਡਮਿਟ ਕਾਰਡ ਤੁਹਾਨੂੰ ਦੇ ਦਿੱਤੇ ਜਾਣਗੇ, ਠੀਕ ਹੈ, ਵੱਖਰੇ ਤੌਰ ਤੇ ਭੇਜੇ ਜਾ ਰਹੇ ਹਨ, ਠੀਕ ਹੈ ਜੀ। ਉਹਨਾਂ ਨੇ ਕਿਹਾ ਜੇਕਰ ਕਿਸੇ ਉਮੀਦਵਾਰ ਨੂੰ ਦਾਖਲਾ ਪੱਤਰ ਨਹੀਂ ਮਿਲਿਆ, ਮਿਤੀ ਸਤਾਈ ਇੱਕ ਦੋ ਹਜ਼ਾਰ ਚੌਵੀ ਤੱਕ ਪ੍ਰਾਪਤ ਨਹੀਂ ਹੁੰਦੇ, ਤਾਂ ਉਹ ਕਮਰਾ ਨੰਬਰ ਅਠਾਰਾਂ ਡੀ ਸੀ ਕੰਪਲੈਕਸ ਮਾਨਸਾ ਵਿਖੇ ਆ ਕੇ ਇਸ ਸੰਬੰਧੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਨ, ਠੀਕ ਹੈ ਜੀ। ਇਸ ਤੋਂ ਇਲਾਵਾ ਇਹ ਪ੍ਰੀਖਿਆ ਸੰਬੰਧੀ ਵਿਸਥਾਰਪੂਰਵਕ ਨਿਯਮਾਂ ਅਤੇ ਸ਼ਰਤਾਂ, ਟਰਮ ਕੰਡੀਸ਼ਨ ਵਿਭਾਗ ਦੀ ਵਿਭਾਗ ਦੀ ਵੈਬਸਾਈਟ, ਠੀਕ ਹੈ, ਮਾਨਸਾ ਨਿਕ ਡੋਟ ਇਨ ਤੇ ਉਪਲਬਧ ਵੀ ਹੈ ਜੀ। ਤੁਸੀਂ ਇਸ ਵੈਬਸਾਈਟ ਤੇ ਜਾ ਕੇ ਚੈੱਕ ਵੀ ਕਰ ਸਕਦੇ ਹੋ ਜੀ, ਠੀਕ ਹੈ ਜੀ। ਆਪਦੇ ਐਡਮਿਟ ਡਾਊਨਲੋਡ ਕਰ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਐਡਮਿਟ ਕਾਰਡ ਆਏ ਤਾਂ ਤੁਸੀਂ ਉਹਨਾਂ ਦੇ ਕਮਰਾ ਨੰਬਰ ਅਠਾਰਾਂ ਡੀ ਸੀ ਕੰਪਲੈਕਸ ਮਾਨਸਾ ਵਿਖੇ ਜਾ ਕੇ ਜਾਣਕਾਰੀ ਲੈ ਸਕਦੇ ਹੋ ਜੀ। ਧੰਨਵਾਦ ਜੀ। ਹਾਂਜੀ, ਪੰਜਾਬ ਸਰਕਾਰ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਹੈ। ਵਾਕ ਇਨ ਇੰਟਰਵਿਊ ਸਿੱਧੀ ਭਰਤੀ ਹੈ ਜੀ। ਸਕੱਤਰ ਰਾਜ ਸੈਨਿਕ ਬੋਰਡ ਰਿਕੁਆਇਰਮੈਂਟ ਨੋਟਿਸ ਰੈਫਰੈਂਸ number ਰਹਿ ਗਿਆ ਜੀ ਇੱਕ ਪੰਜ ਦੋ ਹਜ਼ਾਰ ਚੌਵੀ ਦੇ ਤਹਿਤ ਹੈ ਜੀ। ਜੇ ਗੱਲ ਕਰੀਏ Director Defence Services Welfare Punjab, ਸੈਨਿਕ ਰੈਸਟ ਹਾਊਸ ਵਿਖੇ ਪੰਜਾਬ ਸੈਨਿਕ ਭਵਨ ਸੈਕਟਰ ਇੱਕੀ ਡੀ ਚੰਡੀਗੜ੍ਹ ਵਿਖੇ ਹੇਠ ਲਿਖੇ ਅਹੁਦਿਆਂ ਲਈ ਸੱਦਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। Director Defence Service Welfare Punjab ਸੈਨਿਕ ਰੈਸਟ ਹਾਊਸ ਦੁਆਰਾ ਭਰਤੀ ਕੱਢੀ ਗਈ ਹੈ ਜੀ। ਜੇ ਗੱਲ ਕਰੀਏ ਫੁੱਲ ਡਿਟੇਲ ਦੀ, ਅਸਾਮੀਆਂ ਦਾ ਰਹਿ ਜਾਣੀ ਕੇਅਰ ਟੇਕਰ ਦੀ ਅਸਾਮੀ ਹੈ ਜੀ, ਇੱਕ ਪੋਸਟ ਹੈ, ਤੇਰਾਂ ਹਜ਼ਾਰ ਪੰਜ ਸੌ ਤੁਹਾਡੀ, ਠੀਕ ਹੈ ਜੀ, ਤਨਖਾਹ ਰਹਿ ਜਾਣੀ ਹੈ ਜੀ। ਰੂਮ ਬੀਅਰਰ ਦੀ, ਠੀਕ ਹੈ ਜੀ, ਇੱਕ ਪੋਸਟ ਹੈ, ਗਿਆਰਾਂ ਹਜ਼ਾਰ ਪੰਜ ਸੌ ਰੁਪਏ ਪੇ ਸਕੇਲ ਰਹਿ ਜਾਣੇ। ਜਨਤਕ ਮਿਤੀ ਦੀ ਗੱਲ ਕਰੀਏ, ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ ਪੋਸਟਾਂ ਦੀ। ਵਧੇਰੇ ਜਾਣਕਾਰੀ ਉਹਨਾਂ ਦੀ ਵੈਬਸਾਈਟ ਹੈ, ਤੁਸੀਂ ਵੈਬਸਾਈਟ ਤੇ ਲੌਗਇਨ ਵੀ ਕਰ ਸਕਦੇ ਹੋ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਸੈਨਿਕ ਰੈਸਟ ਹਾਊਸ ਵਿੱਚ ਭਰਤੀ ਕੱਢੀ ਗਈ ਹੈ ਜੀ। ਅਸਾਮੀਆਂ ਦੀ ਗੱਲ ਕਰ ਲਈਏ ਜੀ, ਕੇਅਰ ਟੇਕਰ ਦੀ ਪੋਸਟ ਹੈ ਜੀ, ਇੱਕ ਪੋਸਟ ਰਹਿ ਜਾਣੀ ਹੈ ਜੀ, ਤੇਰਾਂ ਹਜ਼ਾਰ ਪੰਜ ਸੌ ਰੁਪਏ ਪੇ ਸਕੇਲ ਰਹਿ ਜਾਣੀ ਹੈ। ਰੂਮ ਬੀਅਰ ਦੀ ਇੱਕ ਪੋਸਟ ਹੈ ਜੀ, ਗਿਆਰਾਂ ਹਜ਼ਾਰ ਪੰਜ ਸੌ ਰੁਪਏ ਪੇ ਸਕੇਲ ਰਹਿ ਜਾਣਾ ਜੀ। ਅੰਤਿਮ ਮਿਤੀ ਦੀ ਗੱਲ ਕਰੀਏ, ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ ਆ। ਉਹਨਾਂ ਦੀ ਵੈਬਸਾਈਟ ਹੈ ਜੀ, ਇਸ ਵੈਬਸਾਈਟ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।